ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੀ ਇੱਕ ਵੱਡੀ ਲੀਡ ਹੈਗੀ, ਇਸ ਨੂੰ ਇੱਕ ਵੱਡੀ ਜਿੱਤ ਕਹਿ ਸਕਦੇ ਹਾਂ।
ਪੂਰੇ ਇੰਡੀਆ 'ਚ ਰਿਕਾਰਡ ਤੋੜ ਦਿੱਤਾ। ਅੱਜ ਹੋਰ ਵੀ ਬੜੇ ਬਾਈ ਇਲੈਕਸ਼ਨ ਦੇ ਰਿਜ਼ਲਟ ਆਏ ਆ, ਲੇਕਿਨ ਸਭ ਤੋਂ ਇੰਡੀਆ ਵਿੱਚ ਸਭ ਤੋਂ ਜ਼ਿਆਦਾ ਲੀਡ ਜਿਹੜੀ ਆ ਉਹ ਜਲੰਧਰ ਵੈਸਟ ਭਗਵੰਤ ਸਿੰਘ ਮਾਨ ਜੀ ਦੀ।
ਤੀਜਾ ਰਾਉਂਡ ਖਤਮ ਹੋਇਆ, ਸ਼ੀਤਲ ਬਾਹਰ ਚਲੇ ਗਏ। ਅੱਠਵਾਂ ਰਾਉਂਡ ਖਤਮ ਹੋਇਆ, ਕਾਂਗਰਸ ਬਾਹਰ ਚਲੀ ਗਈ।
ਦੇਖੋ, ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਇਹ ਜਲੰਧਰ 'ਚ ਵੈਸਟ ਹਲਕੇ 'ਚ ਸਾਫ ਸੁਥਰੀ ਪੋਲਿਟਿਕਸ ਚਾਹੀਦੀ ਹੈ, ਸਾਦੇ ਸ਼ਰੀਫ ਲੋਕਾਂ ਦੀ ਸਿਆਸਤ ਚਾਹੀਦੀ ਹੈ ਤੇ ਇੱਥੇ ਕਾਂਗਰਸ ਦੀ ਪਰਿਵਾਰਵਾਦੀ ਨੀਤੀ ਜੀ। ਕਾਂਗਰਸ ਨੇ ਲੋਕ ਸਭਾ ਵਿੱਚ ਅਲੱਗ ਮੁੱਦੇ ਸੀ, ਲੋਕ ਸਭਾ ਚੋਣਾਂ ਦਾ ਨਜ਼ਰੀਆ ਲੋਕਾਂ ਦਾ ਦ੍ਰਿਸ਼ਟੀ ਅਲੱਗ ਸੀ, ਸੋਚਣ ਦੀ ਨਜ਼ਰੀਆ ਅਲੱਗ ਸੀ। ਉਹਦੇ ਵਿੱਚ ਨੈਸ਼ਨਲ ਲੈਵਲ ਦੇ ਮੁੱਦੇ ਸੀ, ਉਹਦੇ ਵਿੱਚ ਸੰਵਿਧਾਨ ਦਾ ਮੁੱਦਾ ਸੀ, ਉਹਦੇ ਵਿੱਚ ਕਿਸਾਨੀ ਦਾ ਮੁੱਦਾ ਸੀ, ਉਹਦੇ ਵਿੱਚ ਅਗਨੀਵੀਰ ਦਾ ਮੁੱਦਾ ਸੀ, ਉਹਦੇ ਵਿੱਚ ਮਹਿੰਗਾਈ ਦੇ ਮੁੱਦੇ ਸੀ, ਹੋਰ ਬੜੇ ਵੱਡੇ ਮੁੱਦੇ ਸੀ। ਉਸ ਵਿੱਚ ਪੰਜਾਬੀਆਂ ਨੇ ਜਾਂ ਜਲੰਧਰ ਦੇ ਲੋਕਾਂ ਨੇ ਸੋਚਿਆ ਕਿ ਬੀਜੇਪੀ ਨੂੰ ਹਰਾਉਣ ਲਈ ਕਾਂਗਰਸ ਬੈਟਰ ਚੋਇਸ ਹੈ, ਤਾਂ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਈ। ਆਮ ਆਦਮੀ ਪਾਰਟੀ ਨੂੰ ਛੋਟੀ ਪਾਰਟੀ ਸਮਝਿਆ, ਸੂਬੇ ਦੀ ਪਾਰਟੀ ਸਮਝਿਆ ਵੀ ਸਿਰਫ ਦੋ ਸੂਬਿਆਂ 'ਚ, ਇਸ ਕਰਕੇ ਸਾਨੂੰ ਉਸ ਵੇਲੇ ਘੱਟ ਵੋਟਾਂ ਪਈਆਂ। ਆਹ ਬਾਈ ਇਲੈਕਸ਼ਨ 'ਚ ਲੋਕਾਂ ਨੇ ਸੋਚਿਆ ਵੀ ਆਮ ਆਦਮੀ ਪਾਰਟੀ ਹੀ ਪੰਜਾਬ ਦੀ ਪਾਰਟੀ, ਆਮ ਆਦਮੀ ਪਾਰਟੀ ਹੀ ਪੰਜਾਬ ਦਾ ਵਿਕਾਸ ਕਰਾ ਸਕਦੀ ਹੈ, ਇੱਥੇ ਦੀ ਜਿਹੜੀ ਸਾਡੀ ਸਮਾਜਿਕ ਸਿਹਤ ਹੈ ਉਹਨੂੰ ਠੀਕ ਕਰ ਸਕਦੀ। ਇਸ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ। ਵੱਡੀ ਜਿੰਨੀ ਲੋਕ ਸਭਾ 'ਚ ਸਾਨੂੰ ਵੋਟ ਪਈ ਸੀ, ਉਨੀ ਹੁਣ ਕਾਂਗਰਸ ਨੂੰ ਪਈ। ਮਤਲਬ ਉਸ ਤੋਂ ਵੀ ਜਿੰਨੀ ਕਾਂਗਰਸ ਨੂੰ ਵੋਟ ਪਈ ਸੀ, ਉਸ ਤੋਂ ਵੀ ਕਿਤੇ ਜ਼ਿਆਦਾ ਵੋਟ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਾਈ।
ਤੁਹਾਨੂੰ ਜਨਤਾ ਤੋਂ ਨਿਰਾਸ਼ਾ ਤਾਂ ਨਹੀਂ ਕਿ ਯਾਰ ਮੈਨੂੰ ਵੀ ਪਾਈ ਨੇ ਮਹੀਨਾ ਪਹਿਲੇ ਵੋਟ?
ਨਹੀਂ, ਦੇਖੋ, ਮੈਂ ਪਹਿਲਾਂ ਕਿਹਾ ਨਾ, ਉਸ ਵੇਲੇ ਮੁੱਦੇ ਜਿਹੜੇ ਆ ਉਹ ਨੈਸ਼ਨਲ ਲੈਵਲ ਦੇ ਮੁੱਦੇ ਸੀ। ਉੱਥੇ ਲੋਕਾਂ ਨੇ ਚੰਨੀ ਨੂੰ ਵੋਟ ਨਹੀਂ ਪਾਈ। ਹੁਣ ਦੇਖੋ, ਸੁਰਿੰਦਰ ਕੌਰ ਨੇ ਜਾਂ ਚੰਨੀ ਜੀ ਨੇ ਸਿਰਫ ਪੋਸਟਰ ਤੇ ਆਪਣੀ ਫੋਟੋ ਲਵਾਈ ਸੀ। ਚੰਨੀ ਜੀ ਨੇ ਪਾਰਟੀ ਹਾਈ ਕਮਾਂਡ ਨੂੰ ਕਿਹਾ ਸੀ ਕਿ ਮੈਂ ਜਿੱਤ ਕੇ ਦਿਆਂਗਾ। ਸਿਰਫ ਨਾ ਉੱਥੇ ਰਾਜਾ ਵੜਿੰਗ ਦੀ ਫੋਟੋ ਸੀ, ਨਾ ਬਾਜਵਾ ਸਾਹਿਬ ਦੀ ਫੋਟੋ ਸੀ, ਨਾ ਰਾਹੁਲ ਗਾਂਧੀ ਦੀ ਫੋਟੋ ਸੀ, ਸਿਰਫ ਚੰਨੀ ਦੀ ਫੋਟੋ ਸੀ ਤੇ ਥੱਲੇ ਸੁਰਿੰਦਰ ਕੌਰ ਦੀ ਫੋਟੋ ਸੀ। ਹੁਣ ਤੁਸੀਂ ਵੇਖ ਲਓ, ਕੁਝ ਮਹੀਨੇ ਬਾਅਦ ਹੀ ਜਿਹੜੇ ਕੈਂਡੀਡੇਟ ਨੂੰ ਲੋਕ ਸਭਾ 'ਚ ਇੰਨੀ ਵੋਟ ਪੈਂਦੀ ਆ, ਉਸ ਉਸੇ ਦੀ ਅਗਵਾਈ 'ਚ ਵੋਟ ਵੋਟਾਂ ਫਿਰ ਪਈਆਂ ਚੰਨੀ ਦੀ ਅਗਵਾਈ 'ਚ ਕਾਂਗਰਸ ਨੂੰ, ਤਾਂ ਉਹ ਤੀਜੇ ਨੰਬਰ ਤੇ ਆ ਗਿਆ। ਸੋ ਇਹ ਲੋਕਾਂ ਦਾ ਨਜ਼ਰੀਆ ਆ, ਹਰ ਇਲੈਕਸ਼ਨ 'ਚ ਦ੍ਰਿਸ਼ਟੀਕੋਣ ਅਲੱਗ ਹੋ ਜਾਂਦਾ।
ਤੁਸੀਂ ਕੰਫਰਟੇਬਲ ਹੋ ਇਸ ਪਾਰਟੀ ਦੇ ਵਿੱਚ ਹੁਣ?
ਮੈਂ ਬਹੁਤ ਕੰਫਰਟੇਬਲ ਹਾਂ, ਮੈਂ ਬੜਾ ਖੁਸ਼ ਹਾਂ ਕਿਉਂਕਿ ਇਸ ਪਾਰਟੀ ਦਾ ਹੀ ਫਿਊਚਰ।
ਬਿਲਕੁਲ, ਮੁਬਾਰਕਾਂ ਤੁਹਾਨੂੰ ਇੱਕ ਵਾਰ ਫੇਰ ਤੋਂ।
Thank you, so nice.
ਇਹ ਸਨ ਪਵਨ ਕੁਮਾਰ ਟੀਨੂ।